ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਤੁਸੀਂ ਦੇਖ ਰਹੇ ਹੋ Apna pind Nadala channel, ਮੈਂ ਹਰਪ੍ਰੀਤ ਸਿੰਘ ਘੋਤੜਾ। ਦਰਸ਼ਕੋ, ਅੱਜ ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਸਭ ਤੋਂ ਮੈਂ ਪਹਿਲਾਂ ਤੁਹਾਨੂੰ ਦੱਸਣਾ ਚਾਹਾਂਗਾ, ਅੱਜ ਸਾਡੀ ਟੀਮ ਪਹੁੰਚੀ ਹੈ ਜੀ ਹਲਕਾ ਭੁਲੱਥ ਦਾ ਉਹ ਮਾਣਮੱਤਾ ਪਿੰਡ, ਪਿੰਡ ਹੈਗਾ ਜੀ ਪਿੰਡ ਨੰਗਲ ਲੁਬਾਣਾ। ਪਿੰਡ ਨੰਗਲ ਲੁਬਾਣਾ ਹਲਕਾ ਭੁਲੱਥ ਦੀ ਬੁੱਕਲ ਦੇ ਵਿੱਚ ਵਸਿਆ ਹੋਇਆ ਪਿੰਡ ਏ। ਤੇ ਅੱਜ ਤੁਹਾਨੂੰ ਅਸੀਂ ਇ- ਇੱਕ ਗੁਰਦੁਆਰਾ ਸਾਹਿਬ ਦੇ, ਇਤਿਹਾਸਕ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਅਸੀਂ ਦਰਸ਼ਨ ਕਰਾਉਣ ਜਾ ਰਹੇ ਹਾਂ। ਗੁਰੂ ਪਿਆਰਿਓ, ਜਿੱਦਾਂ ਕਿ ਮੈਂ ਪਿੱਛੇ ਇਹ ਪਿੰਡ ਨੰਗਲ ਲੁਬਾਣੇ ਤੋਂ ਅਸੀਂ ਇੱਕ ਵੀਡੀਓ ਜਾਰੀ ਕੀਤੀ ਸੀ ਇਹ ਸੰਤ ਬਾਬਾ ਦਲੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੀ, ਉਹ ਤੁਸੀਂ ਬਹੁਤ ਹੁੰਗਾਰਾ ਦਿੱਤਾ ਉਸ ਵੀਡੀਓ ਨੂੰ। ਤੇ ਅੱਜ ਅਸੀਂ ਪਹੁੰਚੇ ਹਾਂ ਜੀ, ਸਾਹਮਣੇ ਪਿੱਛੇ ਤੁਸੀਂ ਗੁਰਦੁਆਰਾ ਸਾਹਿਬ ਦੇਖ ਸਕਦੇ ਹੋ, ਇਹ ਸੰਤ ਬਾਬਾ ਨੈਣਾ ਸਿੰਘ ਜੀ ਦਾ ਅ, ਨਾਮ ਤੇ ਜੋ ਸਥਿਤ ਹੈ ਗੁਰਦੁਆਰਾ ਸਾਹਿਬ, ਪਿੰਡ ਨੰਗਲ ਲੁਬਾਣੇ ਦੇ ਵਿੱਚ ਅਸੀਂ ਅੱਜ ਪਹੁੰਚੇ ਹਾਂ। ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਅਸੀਂ ਥੋੜ੍ਹੀ ਜਿਹੀ ਗੱਲਬਾਤ ਅਸੀਂ ਇਹ ਗੁਰਦੁਆਰਾ ਸਾਹਿਬ ਦੇ ਜਿਹੜੇ ਹੈੱਡ ਗ੍ਰੰਥੀ ਨੇ ਸਰਦਾਰ ਸਾਹਿਬ, ਉਹਨਾਂ ਕੋਲ ਆਪਾਂ ਥੋੜ੍ਹੀ ਜਿਹੀ ਜਾਣਕਾਰੀ ਲਵਾਂਗੇ। ਅਸੀਂ ਸਮੇਂ-ਸਮੇਂ ਤੇ ਤੁਹਾਨੂੰ ਪਤਾ ਹੀ ਹੈ ਕਿ ਸਮੇਂ-ਸਮੇਂ ਤੇ ਅਸੀਂ ਨਵੀਂ ਤੋਂ ਨਵੀਂ ਜਿਹੜੀ ਅਪਡੇਟ ਤੁਹਾਨੂੰ ਅਸੀਂ ਨਵੀਂ ਤੋਂ ਨਵੀਂ ਜਿਹੜੀ ਵੀਡੀਓ ਤੁਹਾਡੀ ਇਹ ਤੁਹਾਡੇ ਸਨਮੁਖ ਅਸੀਂ ਕਰੀ ਦੀ ਹੈ। ਤੇ ਅੱਜ ਅਸੀਂ ਅ, ਉਸ ਨੂੰ ਹੀ ਮੁੱਖ ਰੱਖਦੇ ਹੋਏ ਅੱਜ ਅਸੀਂ ਪਿੰਡ ਹਲਕਾ ਭੁਲੱਥ ਦੀ ਬੁੱਕਲ ਦੇ ਵਿੱਚ ਵਸਿਆ ਹੋਇਆ ਪਿੰਡ ਨੰਗਲ ਲੁਬਾਣੇ ਦੀ ਧਰਤੀ ਤੇ ਆਏ ਹਾਂ, ਜਿੱਥੇ ਅਸੀਂ ਇਹ ਸੰਤ ਬਾਬਾ ਨੈਣਾ ਸਿੰਘ ਜੀ ਦਾ ਜੋ ਇਤਿਹਾਸਕ ਗੁਰਦੁਆਰਾ ਸਾਹਿਬ ਆ, ਉਸ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ- ਇੱਕ ਵਾਰੀ ਇਹ ਦ੍ਰਿਸ਼ ਤੁਹਾਨੂੰ ਥੋੜ੍ਹਾ ਜਿਹਾ ਦਿਖਾ ਦੇਣਾ ਚਾਹੁੰਦਾ ਵਾਂ ਕਿ ਇਹ ਇਤਿਹਾਸਕ ਗੁਰਦੁਆਰਾ ਸਾਹਿਬ ਸੰਤ ਬਾਬਾ ਨੈਣਾ ਸਿੰਘ ਜੀ ਦਾ ਵਾ, ਪਿੰਡ ਨੰਗਲ ਲੁਬਾਣੇ ਦੇ ਵਿੱਚ ਮੌਜੂਦ, ਜਿਹਦਾ ਮੈਂ ਅੱਗੇ ਵੀ ਤੁਹਾਨੂੰ ਦੱਸਿਆ ਸੀ। ਤੇ ਹੁਣ ਇਹ ਇਹ ਗੁਰਦੁਆਰਾ ਸਾਹਿਬ ਦੇ ਬਾਹਰ ਜਿਹੜੀ ਉਸਾਰੀ ਦਾ ਕੰਮ ਚੱਲ ਰਿਹਾ ਵਾ, ਜਿਹੜੀ ਰਸੋਈ ਜਿਹੜੀ ਆ, ਰਸੋਈ ਘਰ ਜਿਹੜਾ ਬਣਨ ਜਾ ਰਿਹਾ। ਉਸ ਤੋਂ ਇਲਾਵਾ ਜੇ ਆਪਾਂ ਗੱਲਬਾਤ ਕਰੀਏ, ਗੁਰਦੁਆਰਾ ਸਾਹਿਬ ਤੁਸੀਂ ਦੇਖ ਸਕਦੇ ਹੋ, ਸੰਤ ਬਾਬਾ ਨੈਣਾ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਬੜਾ ਹੀ ਖੂਬਸੂਰਤ ਜਿਹੜਾ ਗੁਰਦੁਆਰਾ ਸਾਹਿਬ ਆ ਪਿੰਡ ਨੰਗਲ ਲੁਬਾਣੇ ਦੇ ਵਿੱਚ। ਤੇ ਅੰਦਰ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਵੀ ਹੈ, ਤੇ ਉਹ ਵੀ ਪ੍ਰਕਾਸ਼ ਦੇ ਵੀ ਸੰਤ- ਅ, ਸ- ਅ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਦੇ ਵੀ ਤੁਹਾਨੂੰ ਅਸੀਂ ਦਰਸ਼ਨ ਕਰਾਵਾਂਗੇ। ਉਸ ਤੋਂ ਪਹਿਲਾਂ ਅਸੀਂ ਤੁਹਾਨੂੰ ਇਹ ਬਾਹਰ ਦੀਆਂ ਤਸਵੀਰਾਂ, ਕੁਝ ਤਸਵੀਰਾਂ ਜਿਹੜੀਆਂ ਨੇ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੁਸੀਂ ਗੁਰਦੁਆਰਾ ਸਾਹਿਬ ਦੀ ਜਿਹੜੀ ਐਂਟਰੀ ਗੇਟ, ਪਿੱਛੇ ਐਂਟਰੀ ਗੇਟ ਤੁਸੀਂ ਦੇਖ ਸਕਦੇ ਹੋ, ਕੈਮਰਾਮੈਨ ਨੂੰ ਕਹਾਂਗੇ ਇੱਕ ਵਾਰੀ ਐਂਟਰੀ ਗੇਟ ਦਿਖਾਇਆ ਜਾਵੇ। ਇਹ ਐਂਟਰੀ ਗੇਟ ਹੈ ਜੀ, ਇਹ ਚੜ੍ਹਦੀ ਪੱਤੀ ਗੁਰਦੁਆਰਾ ਸਾਹਿਬ। ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਦੱਸਣਾ ਭੁੱਲ ਗਿਆ ਕਿ ਚੜ੍ਹਦੀ ਪੱਤੀ ਗੁਰਦੁਆਰਾ ਸਾਹਿਬ ਹੈ ਸੰਤ ਬਾਬਾ ਨੈਣਾ ਸਿੰਘ ਜੀ ਦਾ, ਜੋ ਕਿ ਇਤਿਹਾਸਕ ਗੁਰਦੁਆਰਾ ਸਾਹਿਬ ਆ। ਸਾਨੂੰ ਕਈਆਂ ਲੋਕਾਂ ਨੇ ਪਿੰਡ ਨੰਗਲ ਲੁਬਾਣੇ ਤੋਂ ਹੀ ਕਈਆਂ ਲੋਕਾਂ ਨੇ ਸਾਨੂੰ ਦ- ਕਾਲ ਕੀਤੀ ਸੀ ਕਿ ਸੰਤ ਬਾਬਾ ਨੈਣਾ ਸਿੰਘ ਜੀ ਦਾ ਜਿਹੜਾ ਇਤਿਹਾਸਕ ਗੁਰਦੁਆਰਾ ਸਾਹਿਬ, ਜਿਹੜਾ ਉਹਨਾਂ ਦਾ ਇਤਿਹਾਸ ਆ, ਇੱਕ ਵਾਰੀ ਲੋਕਾਂ ਦੇ ਨਾਲ ਜ਼ਰੂਰ ਅ, ਜਾਣੂ ਕਰਾਓ ਅ, ਲੋ- ਲੋਕਾਂ ਨੂੰ, ਸੰਗਤਾਂ ਨੂੰ ਜਿੱਦਾਂ ਖਾਸ ਕਰਕੇ। ਤੇ ਅਸੀਂ ਸਮੇਂ-ਸਮੇਂ ਤੋਂ ਅ, ਜਿੱਦਾਂ ਕਿ ਨਵੀਂ ਤੋਂ ਨਵੀਂ ਜਿਹੜੀ ਅਪਡੇਟ ਤੁਹਾਨੂੰ ਅਸੀਂ ਦਿੰਦੇ ਰਹਿੰਦੇ ਕਿ ਜਿੱਦਾਂ ਹੁਣ ਸੱਚਖੰਡ ਵਾਸੀ ਸੰਤ ਬਾਬਾ ਰੋਸ਼ਨ ਸਿੰਘ ਜੀ ਡੇਰੇ ਤੋਂ ਵੀ ਅਸੀਂ ਨਵੀਂ ਤੋਂ ਨਵੀਂ ਜਿਹੜੀ ਵੀਡੀਓ ਜਿਹੜੀ ਤੁਹਾਡੇ ਸਨਮੁਖ ਕਰੀ, ਤੁਸੀਂ ਬਹੁਤ ਵਧੀਆ ਹੁੰਗਾਰਾ ਵੀ ਦਿੰਦੇ ਹੋ। ਤੇ ਇਹ ਸੰਤ ਬਾਬਾ ਨੈਣਾ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਆ, ਤੇ ਅਸੀਂ ਗੱਲਬਾਤ ਅੱਜ ਕਰਨ ਜਾ ਰਹੇ ਹਾਂ ਬਾਬਾ ਜੀ ਦੇ ਗੁਰਦੁਆਰਾ ਸਾਹਿਬ ਦੇ ਜਿਹੜੇ ਹੈੱਡ ਗ੍ਰੰਥੀ ਨੇ। ਸਭ ਤੋਂ ਪਹਿਲਾਂ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ, ਉਸ ਤੋਂ ਬਾਅਦ ਫਿਰ ਆਪਾਂ ਧੰਨ ਧੰਨ ਸ਼੍ਰੀ ਪਹਿਲਾਂ ਹੁਣ ਮੈਂ ਪਹਿਲਾਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਈ ਦਿੰਦਾ ਕਿ ਅੰਦਰ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਬੜਾ ਹੀ ਖੂਬਸੂਰਤ ਜਿਹੜਾ ਪ੍ਰਕਾਸ਼ ਤੁਸੀਂ ਦੇਖ ਸਕਦੇ ਹੋ, ਸਾਹਮਣੇ ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਨੂੰ ਅੰਦਰ ਥੋੜ੍ਹੀ ਜਿਹੀਆਂ ਤਸਵੀਰਾਂ ਲੈ ਕੇ, ਪਰ ਆਪਾਂ ਅੰਦਰ ਨਹੀਂ ਬੋਲ ਸਕਦੇ, ਬਾਹਰੋਂ ਹੀ ਤਸਵੀਰਾਂ ਅ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਪ੍ਰਕਾਸ਼ ਦੀਆਂ ਤੁਹਾਨੂੰ ਅਸੀਂ ਇਹ ਦਰਸ਼ਨ ਕਰਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ।
ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼, ਬੜਾ ਹੀ ਖੂਬਸੂਰਤ ਪ੍ਰਕਾਸ਼। ਇੱਧ- ਇੱਧਰ ਬਾਬਾ ਸੰਤ ਬਾਬਾ ਨੈਣਾ ਸਿੰਘ ਜੀ ਦਾ ਜੋ ਇਤਿਹਾਸ ਵਾ, ਇੱਧਰ ਬੋਰਡ ਵੀ ਲੱਗਾ, ਦੇਖ ਸਕਦੇ ਹੋ ਕਿ ਬਾਹਰ ਹੀ ਬਿਲਕੁਲ ਐਂਟਰੀ ਗੇਟ ਤੋਂ ਬਿਲਕੁਲ ਬਾਹਰ ਹੀ, ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼, ਬਿਲਕੁਲ ਹੀ ਬਾਹਰ ਸੰਤ ਬਾਬਾ ਨੈਣਾ ਸਿੰਘ ਜੀ ਦਾ ਜੋ ਇਤਿਹਾਸ ਵਾ, ਤੁਸੀਂ ਦੇਖ ਸਕਦੇ ਹੋ, ਬੋਰਡ ਦੇ ਉੱਤੇ ਲਿਖਿਆ ਹੋਇਆ ਵਾ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਅ, ਗੱਲਬਾਤ ਕਰਨ ਜਾ ਰਹੇ ਹਾਂ ਅ, ਬਾਬਾ ਜੀ ਦੇ ਗੁਰਦੁਆਰਾ ਸਾਹਿਬ ਦੇ ਜਿਹੜੇ ਹੈੱਡ ਗ੍ਰੰਥੀ ਨੇ ਬਾਬਾ ਜੀ, ਉਹ ਸਾਡੇ ਨਾਲ ਇੱਥੇ ਆਉਣਗੇ ਤੇ ਆਪਾਂ ਥੋੜ੍ਹੀ ਜਿਹੀ ਗੱਲਬਾਤ ਬਾਬਾ ਜੀ ਦੇ ਇਤਿਹਾਸ ਬਾਰੇ ਇਹ ਗੱਲਬਾਤ ਕਰਾਂਗੇ। ਧੰਨਵਾਦ। ਤੇ ਵਾਹਿਗੁਰੂ ਜੀ, ਹੁਣ ਤੁਹਾਨੂੰ ਅਸੀਂ ਸਨਮੁਖ ਕਰਾਉਣ ਜਾ ਰਹੇ ਹਾਂ ਅ, ਸੰਤ ਬਾਬਾ ਨੈਣਾ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ ਜਿਹੜੇ ਹੈੱਡ ਗ੍ਰੰਥੀ ਨੇ, ਬਾਬਾ ਜੀ ਮੇਰੇ ਨਾਲ ਖਲੋਤੇ ਨੇ, ਆਪਾਂ ਗੱਲਬਾਤ ਕਰਦੇ ਹਾਂ। ਬਾਬਾ ਜੀ, ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਪਹਿਲਾਂ ਤੇ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਤੁਹਾਨੂੰ ਮੈਂ ਸਭ ਤੋਂ ਪਹਿਲਾਂ ਇਹ ਸਵਾਲ ਕਰਾਂਗਾ, ਗੁਰਦੁਆਰਾ ਸਾਹਿਬ ਦੇ ਸੰਤ ਬਾਬਾ ਨੈਣਾ ਸਿੰਘ ਜੀ ਤੇ ਗੁਰਦੁਆਰਾ ਸਾਹਿਬ ਦੇ ਇਹ ਵਿੱਚ ਜਿਹੜੀ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਸੇਵਾ ਨਿਭਾਉਂਦੇ ਤੇ ਪਹਿਲਾਂ ਕਿੱਥੇ ਸੇਵਾ ਨਿਭਾਉਂਦੇ ਸੀ ਤੁਸੀਂ?
ਸਾਨੂੰ ਵੀਰ ਜੀ ਤਕਰੀਬਨ ਇੱਥੇ ਚੌਥਾ ਸਾਲ ਜਾ ਰਿਹਾ।
ਅੱਛਾ।
ਤਕਰੀਬਨ ਅਸੀਂ ਦੋ ਹਜ਼ਾਰ ਛੇ ਦੇ ਇੱਧਰ ਹੀ ਡਿਊਟੀ ਕਰ ਰਹੇ ਹਾਂ। ਆਪਣਾ ਛੋਟੀ ਮੈਣੀ ਡਿਊਟੀ ਕੀਤੀ ਅੱਠ ਨੌ ਸਾਲ, ਫਿਰ ਪ੍ਰੇਮਪੁਰ ਡਿਊਟੀ ਕੀਤੀ ਹੈ, ਬੁਰਾਂਵਾਲ ਡਿਊਟੀ ਕੀਤੀ ਹੈ।
ਹਾਂਜੀ,
ਹੁਣ ਸਾਨੂੰ ਚੌਥਾ ਸਾਲ ਇੱਥੇ ਲੱਗ ਗਿਆ, ਬਾਬਾ ਨੈਣਾ ਸਿੰਘ ਦੇ ਪਾਵਨ ਸਥਾਨ 'ਤੇ ਡਿਊਟੀ ਕਰਦੇ ਹਾਂ ਅਤੇ ਬੜੀ ਕਿਰਪਾ ਹੈ, ਬੜੀ ਰਹਿਮਤ ਹੈ ਮਾਲਕ ਦੀ ਕਿ ਬਾਬਾ ਜੀ ਬਾਬਾ ਨੈਣਾ ਸਿੰਘ ਜੀ ਦਾ ਇਤਿਹਾਸ ਜਿਹੜਾ ਇਹ ਬੜਾ ਹੀ ਵੱਡਮੁੱਲਾ ਇਤਿਹਾਸ ਹੈ।
ਤੇ ਪਿੱਛੋਂ ਉਹਦਾ ਤੁਹਾਡਾ ਕਿਹੜਾ ਪਿੰਡ ਕਿਹੜਾ ਜਿੱਥੋਂ ਤੁਸੀਂ ਬਿਲੋਂਗ ਕਰਦੇ ਹੋ? ਜਿੱਦਾਂ ਹੁਣ ਤੁਸੀਂ ਸੇਵਾ ਤੇ ਤੁਸੀਂ ਗ੍ਰੰਥ ਹੈੱਡ ਗ੍ਰੰਥੀ ਜ਼ਰੂਰ ਤੇ ਜਿੱਥੇ ਨਿਭਾ ਰਹੇ ਹੋ, ਪਿੱਛੋਂ ਪਿੰਡ ਕਿਹੜਾ ਤੁਹਾਡਾ ਜਿੱਦਾਂ?
ਪਿੱਛੋਂ ਪਿੰਡ ਸਾਡਾ ਹੈਗਾ ਚਰਨਕੇ।
ਹਾਂਜੀ।
ਆਪਣਾ ਚੌਂਕ ਮਹਿਤਾ।
ਮਹਿਤੇ ਚੌਂਕ ਹਨਾ, ਬਾਬਾ ਬਕਾਲਾ ਸਾਹਿਬ ਦੇ ਲਾਗੇ।
ਇਲਾਕਾ ਹਾਂਜੀ ਹਾਂਜੀ, ਆਪਣਾ ਦਮਦਮੀ ਟਕਸਾਲ।
ਠੀਕ ਠੀਕ।
ਮਹਿਤਾ ਸਾਹਿਬ ਤੋਂ ਸਾਨੂੰ ਅਸੀਂ ਉੱਥੋਂ ਹੀ ਸਿੱਖਿਆ ਲਈ ਹੋਈ ਹੈ, ਸੰਥਿਆ ਪੜ੍ਹੀ ਹੋਈ ਹੈ।
ਤੇ ਪਰਿਵਾਰ ਸਮੇਤ ਹੀ ਇੱਥੇ ਰਹਿੰਦੇ ਗੁਰਦੁਆਰਾ ਸਾਹਿਬ ਦੇ ਆਏ?
ਹਾਂਜੀ ਹਾਂਜੀ, ਪਰਿਵਾਰ ਸਮੇਤ ਰਹਿ ਰਹੇ ਹਾਂ।
ਠੀਕ। ਕਿੰਨਾ ਕੁ ਸਹਿਯੋਗ ਮਿਲਦਾ ਪਿਆ ਜਿੱਦਾਂ ਹੁਣ ਪਿੰਡ ਵਾਸੀਆਂ ਦਾ? ਜਿੱਦਾਂ ਹੁਣ ਨੰਗਲ ਲੁਬਾਣਾ ਪਿੰਡ ਵਾ, ਬਹੁਤ ਵੱਡਾ ਪਿੰਡ ਹੈ, ਲੁਬਾਣਾ ਬਰਾਦਰੀ ਦਾ ਗੜ੍ਹ ਮੰਨਿਆ ਜਾਂਦਾ ਤੇ ਬਾ- ਸੰਤ ਬਾਬਾ ਨੈਣਾ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ ਬਤੌਰ ਤੁਸੀਂ ਸੇਵਾਦਾਰ ਆਪਣੀ ਸੇਵਾ ਨਿਭਾ ਰਹੇ ਹੋ, ਕਿੰਨਾ ਕੁ ਸਹਿਯੋਗ ਮਿਲਦਾ ਸੰਗਤਾਂ ਦਾ ਖਾਸ ਕਰਕੇ ਗੁਰਦੁਆਰਾ ਸਾਹਿਬ?
ਸੰਗਤ ਦਾ ਸਹਿਯੋਗ ਜਿਹੜਾ ਬਹੁਤ ਮਿਲ ਰਿਹਾ।
ਠੀਕ ਠੀਕ।
ਬੜੀ ਕਿਰਪਾ ਹੋ ਰਹੀ ਹੈ। ਜਿਵੇਂ ਆਪਾਂ ਦੇਖਦੇ ਹਾਂ ਕਿ ਬਾਬਾ ਨੈਣਾ ਸਿੰਘ ਜੀ ਸ਼ੁਰੂਆਤ ਤੋਂ ਆਪਣਾ ਪੰਡੋਰੀ ਪਿੰਡ ਆ, ਉੱਥੇ ਬਾਬਾ ਜੀ ਰਹਿੰਦੇ ਸਨ।
ਹਾਂਜੀ ਹਾਂਜੀ, ਉੱਧਰ ਦੇਖੋ।
ਬਾਬਾ ਜੀ ਉੱਥੇ ਰਹਿੰਦੇ ਸਨ।
ਹਾਂਜੀ।
ਅਤੇ ਬਾਬਾ ਦਲੀਪ ਸਿੰਘ ਜੀ ਆਪਣੇ ਪਿੰਡ ਦੇ ਜਿਹੜੇ,
ਹਾਂਜੀ, ਉਹਨਾਂ ਦਾ ਪਰਲੇ ਬੰਨੇ ਗੁਰਦੁਆਰਾ ਲਹਿੰਦੀ ਪੱਤੀ ਗੁਰਦੁਆਰਾ ਸਾਹਿਬ ਹਨਾ?
ਹਾਂਜੀ, ਲਹਿੰਦੀ ਪੱਤੀ।
ਹਾਂਜੀ।
ਉਹ ਮਹਾਂਪੁਰਖ ਬਾਬਾ ਦਲੀਪ ਸਿੰਘ ਜੀ ਕਰਤਾਰਪੁਰ ਇਸ਼ਨਾਨ ਕਰਨ ਵਾਸਤੇ ਜਾਂਦੇ ਹੁੰਦੇ ਸੀਗੇ।
ਠੀਕ ਹੈ।
ਉਹਨਾਂ ਦੇ ਕੋਈ ਪੈਰ ਦੇ ਅੰਗੂਠੇ 'ਤੇ ਜ਼ਖਮ ਸੀਗਾ ਕੋਹੜ ਦਾ, ਇਸ ਕਰਕੇ ਨਾ ਉਹ ਇਸ਼ਨਾਨ ਕਰਨ ਜਾਂਦੇ ਹੁੰਦੇ ਸੀ।
ਠੀਕ ਠੀਕ।
ਰਸਤੇ ਵਿੱਚ ਇੱਕ ਦਿਨ ਬਾਬਾ ਜੀ ਬਾਬਾ ਨੈਣਾ ਸਿੰਘ ਨਾਲ ਮੇਲ ਹੋਇਆ ਅਤੇ ਬਾਬਾ ਨੈਣਾ ਸਿੰਘ ਨੇ ਪੁੱਛਿਆ ਕਿ ਪੁਰਖੋ ਕਿੱਧਰ ਚੱਲੇ ਹੋ? ਬਾਬਾ ਦਲੀਪ ਸਿੰਘ ਕਹਿਣ ਲੱਗੇ ਕਿ ਅਸੀਂ ਕਰਤਾਰਪੁਰ ਸਾਹਿਬ ਚੱਲੇ ਹਾਂ, ਉੱਥੇ ਇਸ਼ਨਾਨ ਕਰਨ ਜਾਣਾ ਹੈ, ਸਾਡੇ ਆ ਪੈਰ ਦੇ ਅੰਗੂਠੇ 'ਤੇ ਕੋਹੜ ਦਾ ਨਿਸ਼ਾਨ ਹੈ, ਰੋਗ ਆ।
ਹੂੰ ਹਾਂਜੀ।
ਤੇ ਬਾਬਾ ਨੈਣਾ ਸਿੰਘ ਜੀ ਕਹਿਣ ਲੱਗੇ ਕਿ ਪੁਰਖੋ, ਜੇ ਤੁਹਾਡਾ ਇਹ ਰੋਗ ਇੱਥੇ ਦੂਰ ਕਰ ਦਈਏ।
ਇਹ ਬਾਬਾ ਨੈਣਾ ਸਿੰਘ ਹੋਣਾ ਨੇ ਕਿਹਾ ਬਾਬਾ ਦਲੀਪ ਸਿੰਘ ਜੀ ਹੋਣਾ ਨੂੰ?
ਹਾਂਜੀ ਹਾਂਜੀ। ਕਹਿੰਦੇ ਹੋਰ ਕੀ ਚਾਹੀਦਾ ਫਿਰ ਜੇ ਇਹ ਠੀਕ ਹੋ ਜਾਵੇ?
ਠੀਕ।
ਤੇ ਉਹ ਮਹਾਂਪੁਰਖ ਬਾਬਾ ਨੈਣਾ ਸਿੰਘ ਨੇ ਕਿਰਪਾ ਕੀਤੀ ਉਹਨਾਂ ਤੇ ਵੀ, ਠੀਕ ਹੈ। ਉਹਨਾਂ ਦਾ ਜਿਹੜਾ ਪੈਰ ਦਾ ਅੰਗੂਠਾ ਸੀਗਾ, ਉਹਦੇ ਕੋੜ੍ਹ ਦਾ ਰੋਗ ਉਹਨਾਂ ਨੇ ਠੀਕ ਕੀਤਾ।
ਉਹਨਾਂ ਦੀ ਅਪਾਰ ਕਿਰਪਾ ਦੇ ਨਾਲ ਸਭ ਕੁਝ ਠੀਕ ਹੋ ਗਿਆ।
ਠੀਕ ਹੋ ਗਿਆ। ਤੇ ਬਾਬਾ ਦਲੀਪ ਸਿੰਘ ਜੀ ਫਿਰ ਬਾਬਾ ਨੈਣਾ ਸਿੰਘ ਨੂੰ ਇੱਥੇ ਲੈ ਕੇ ਆਏ।
ਅੱਛਾ, ਬਾਬਾ ਦਲੀਪ ਸਿੰਘ ਜੀ ਇਹਨਾਂ ਨੂੰ ਇੱਥੇ ਲੈ ਕੇ ਆਏ ਪਿੰਡ ਨੰਗਲ ਲੁਬਾਣੇ ਦੇ ਵਿੱਚ।
ਮੰਗ ਨੰਗਲ ਲੁਬਾਣੇ, ਕਹਿੰਦੇ ਤੁਸੀਂ ਸਾਡੇ ਪਿੰਡ ਹੀ ਚੱਲੋ ਫਿਰ।
ਮੈਂ ਪਹਿਲਾਂ ਉਹ ਤਾਂ ਬਾਬਾ ਨੈਣਾ ਸਿੰਘ ਜੀ ਹੋਣੇ ਕਿੱਥੇ ਰਹਿੰਦੇ ਸੀ ਜਦੋਂ ਜਿੱਦਾਂ ਇੱਥੇ ਨੰਗਲ ਨਹੀਂ ਸੀ ਆਏ ਜਿੱਦਾਂ?
ਉਦੋਂ ਮ- ਪੰਡੋਰੀ ਰਹਿੰਦੇ ਸਨ।
ਪੰਡੋਰੀ।
ਹਾਂਜੀ, ਭੁਲੱਥ ਦੇ ਕੋਲੇ।
ਭੁਲੱਥ ਦੇ ਲਾਗੇ ਹਨਾ?
ਹਾਂਜੀ।
ਠੀਕ।
ਉਸ ਤੋਂ ਬਾਅਦ ਕਾਫੀ ਚਿਰ ਉੱਧਰ ਵੀ ਇਕੱਠੇ ਰਹੇ ਨੇ। ਤੇ ਫਿਰ ਅ, ਬਾਬਾ ਦਲੀਪ ਸਿੰਘ ਜੀ, ਅ, ਬਾਬਾ ਨੈਣਾ ਸਿੰਘ ਜੀ ਕਹਿਣ ਲੱਗੇ ਅਸੀਂ ਚੜ੍ਹਦੀ ਪੱਤੀ ਰਵਾਂਗੇ ਤੇ ਤੁਸੀਂ ਇੱਧਰ ਰਹੋ।
ਅੱਛਾ ਜੀ। ਮੈਂ ਇਹ ਜਿਹੜੀ ਗੱਲਬਾਤ ਬਾਬਾ ਨੈਣਾ ਸਿੰਘ ਹੋਣਾ ਨੇ ਬਾਬਾ ਦਲੀਪ ਸਿੰਘ ਜੀ ਨਾਲ ਕੀਤੀ ਫਿਰ ਜਦੋਂ ਕਹਿੰਦੇ ਤੁਸੀਂ ਲਹਿੰਦੀ ਪੱਤੀ ਤੇ ਅਸੀਂ ਚੜ੍ਹਦੀ ਪੱਤੀ, ਹਨਾ?
ਚੜ੍ਹਦੀ ਪੱਤੀ, ਹਾਂਜੀ।
ਠੀਕ ਠੀਕ ਠੀਕ।
ਉਹ ਫਿਰ ਬਾਬਾ ਜੀ ਨੇ ਇੱਥੇ ਅ, ਬੋਹੜ ਸੀਗਾ ਬਹੁਤ ਤਕੜਾ, ਬਹੁਤ ਵੱਡਾ ਬੋਹੜ ਸੀ।
ਠੀਕ।
ਇੱਥੇ ਫਿਰ ਉਹਨਾਂ ਨੇ ਛੰਨ ਪਾਈ, ਛੰਨ ਪਾ ਕੇ ਰਹਿਣ ਲੱਗੇ।
ਠੀਕ ਠੀਕ। ਨੰਗਲ ਬਾਣੀ ਜੀ, ਹਨਾ?
ਨੰਗਲ ਬਾਣੀ 'ਚ ਬੜੀ ਦੇਰ ਅ, ਮਹਾਂਪੁਰਖ ਰਹੇ ਨੇ, ਜਪ ਤੇ ਤਪ ਕੀਤਾ, ਮਹਾਰਾਜ ਦਾ ਨਾਮ ਸਿਮਰਨ, ਬਾਣੀ ਪੜ੍ਹਦੇ ਰਹੇ।
ਠੀਕ।
ਤੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਫਿਰ ਸਮਾਂ ਪਾ ਕੇ ਸਮਾ ਗਏ। ਉਸ ਤੋਂ ਬਾਅਦ ਫਿਰ ਸੰਗਤਾਂ ਨੇ ਇੱਥੇ ਇੱਕ ਮੱਟ ਬਣਾਇਆ।
ਹਾਂਜੀ।
ਮੱਟ ਬਣਾ ਕੇ ਫਿਰ
ਬਈ ਛੰਨ ਇੱਥੇ ਇਸੇ ਗੁਰਦੁਆਰਾ ਸਾਹਿਬ 'ਚ ਹੁੰਦੀ ਸੀ ਜਿੱਦਾਂ?
ਇੱਥੇ ਇੱਥੇ ਜਿੱਥੇ ਜਿੱਥੇ ਮਹਾਰਾਜ ਪ੍ਰਕਾਸ਼ ਨੂੰ ਕੀਤਾ ਨਾ, ਇੱਥੇ।
ਜਿੱਥੇ ਰਹਿੰਦੇ ਹੁੰਦੇ ਸੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪ੍ਰਕਾਸ਼।
ਹਾਂਜੀ। ਫਿਰ ਸੰਗਤਾਂ ਨੇ ਇੱਕ ਛੋਟਾ ਜਿਹਾ ਮੱਟ ਬਣਾ ਕੇ ਇੱਥੇ ਦੀਵਾ ਜਗਾਉਣਾ ਸ਼ੁਰੂ ਕਰਤਾ।
ਹੂੰ।
ਤੇ ਜਿਵੇਂ ਕਿ ਲਾ ਲਓ ਅ, ਝੋਨਿਆਂ ਦੀ ਵਾਢੀ ਆਉਣੀ ਤੇ ਚੌਲ ਬਣਾ ਕੇ ਲੰਗਰ ਲਾਉਣਾ, ਤੇ ਕਣਕ ਦੀ ਵਾਰੀ ਆਉਣੀ ਤੇ ਅ, ਦਾਲ ਫੁਲਕੇ ਦਾ ਲੰਗਰ ਪ੍ਰਸ਼ਾਦਾ ਤਿਆਰ ਕਰਕੇ ਲਾਉਣਾ।
ਹਾਂਜੀ। ਅੱਛਾ। ਠੀਕ ਠੀਕ।
ਇਸ ਤਰ੍ਹਾਂ ਹੌਲੀ ਹੌਲੀ ਬਣਦਿਆਂ ਬਣਦਿਆਂ ਫਿਰ ਤਕਰੀਬਨ ਬਾਰਾਂ ਤੇਰਾਂ ਦੇ ਦੋ ਹਜ਼ਾਰ ਬਾਰਾਂ ਤੇਰਾਂ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਸੰਗਤ ਵੱਲੋਂ, ਸਾਰੇ ਪਿੰਡ ਦੀ ਸੰਗਤ ਵੱਲੋਂ ਅਤੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਵੱਲੋਂ, ਐਨ ਆਰ ਆਈ ਵੀਰਾਂ ਵੱਲੋਂ ਇਹ ਗੁਰਦੁਆਰਾ ਸਾਹਿਬ ਦੀ ਜਿਹੜੀ ਉਸਾਰੀ ਹੋਈ ਤਕਰੀਬਨ ਬੜੀ ਚੜ੍ਹਦੀ ਕਲਾ ਦੇ ਨਾਲ।
ਹੂੰ
ਹੁਣ ਵੀ ਮਹਾਂਪੁਰਖ ਬਾਬਾ ਨੈਣਾ ਸਿੰਘ ਜੀ ਤਿੰਨਾਂ ਦਾ ਆਪਾਂ ਜਿਹੜਾ ਹੈ ਜੋਤੀ ਜੋਤ ਸਮਾਗਮ ਉਹ ਮਨਾਉਂਦੇ ਹਾਂ।
ਠੀਕ ਹੈ।
ਹੁਣ ਵੀ ਉਹ ਜਿਹੜਾ ਸਮਾਗਮ ਆ ਤੇਈ ਅਕਤੂਬਰ ਤੋਂ ਸ਼ੁਰੂ ਹੋ ਰਿਹਾ, ਜਿਹਦੇ ਵਿੱਚ ਲੜੀਵਾਰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੁੰਦੇ ਨੇ।
ਹੂੰ ਠੀਕ।
ਦਸ ਨਵੰਬਰ ਨੂੰ ਸੰਪੂਰਨਤਾ ਜਿਹੜੀ ਆ ਸਮਾਗਮ ਦੀ ਹੁੰਦੀ ਹੈ। ਦੋ ਦਿਨ ਦਾ ਸਪੈਸ਼ਲ ਜਿਹੜਾ ਸਮਾਗਮ ਚੱਲਦਾ, ਨੌ ਨਵੰਬਰ ਰਾਤ ਨੂੰ ਅਤੇ ਦਸ ਨਵੰਬਰ ਦਿਨ ਦਾ ਸਮਾਗਮ ਹੁੰਦਾ, ਦਸ ਤੋਂ ਚਾਰ ਵਜੇ ਤੱਕ ਦਾ।
ਠੀਕ ਹੈ। ਮੈਂ ਤਾਂ ਫਿਰ ਇਹੀ ਗੱਲ ਕਹਾਂਗਾ ਆਖਰ ਤੇ ਕਿ ਬਹੁਤ ਕਰਮਾਂ ਤੇ ਵਡਭਾਗਾਂ ਵਾਲੀ ਸ- ਸੰਗਤ ਵਾ ਜਿਹੜੀ ਨੰਗਲ ਲੁਬਾਣਾ ਦੇ ਵਿੱਚ ਰਹਿੰਦੀ, ਕਿ ਇੱਦਾਂ ਦੇ ਸੰਤ ਮਹਾਂਪੁਰਸ਼ ਉਹਨਾਂ ਨੂੰ ਮਿਲੇ, ਜਿੱਦਾਂ ਬਾਬਾ ਦਲੀਪ ਸਿੰਘ ਹੋਣੇ ਤੇ ਸੰਤ ਬਾਬਾ ਨੈਣਾ ਸਿੰਘ ਜੀ ਵਰਗੇ, ਹਨਾ?
ਨਹੀਂ, ਇਹ ਇਹ ਨਾ ਬਾਬਾ ਦਲੀਪ ਸਿੰਘ ਜੀ, ਬਾਬਾ ਨੈਣਾ ਸਿੰਘ ਜੀ, ਇਹ ਨੰਗਲ ਲੁਬਾਣੇ ਦੇ ਪਿੰਡ ਦੇ ਦੋਨੇ ਬੰਨ ਨੇ।
ਬੰਨ ਨੇ, ਬਿਲਕੁਲ ਬਿਲਕੁਲ
ਹਾਂਜੀ, ਇੱਕ ਬੰਨੇ ਉਹਨਾਂ ਨੇ ਦੇਖੋ ਲਹਿੰਦੀ ਪੱਤੀ ਬਾਬਾ ਜੀ ਕਿਰਪਾ ਕਰੀ ਜਾਂਦੇ ਆ, ਤੇ ਇੱਧਰ ਬਾਬਾ ਨੈਣਾ ਸਿੰਘ ਜੀ ਕਿਰਪਾ ਕਰੀ ਜਾਂਦੇ ਆ।
ਬਿਲਕੁਲ ਬਿਲਕੁਲ ਠੀਕ ਹੈ।
ਜਿਹੜੀ ਵੀ ਅਰਦਾਸ ਬੇਨਤੀ ਹੁੰਦੀ ਹੈ, ਉਹ ਬਾਬਾ ਨੈਣਾ ਸਿੰਘ ਦੀ ਕਿਰਪਾ ਨਾਲ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਕੀਤੀ ਜਾਂਦੀ ਹੈ, ਉਹ ਸੰਪੂਰਨ ਹੁੰਦੀ।
ਲੋਕਾਂ ਦੀਆਂ ਸਾਰੀਆਂ ਜਿਹੜੀਆਂ ਮਨੋਕਾਮਨਾ ਜਿਹੜੀਆਂ ਪੂਰੀਆਂ ਹੁੰਦੀਆਂ ਇੱਥੇ ਗੁਰਦੁਆਰਾ ਸਾਹਿਬ ਦੇ, ਹਨਾ?
ਪੂਰੀਆਂ ਹੁੰਦੀਆਂ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਬੜਾ ਖੂਬਸੂਰਤ ਜਿੱਦਾਂ ਅੰਦਰ।
ਹਾਂਜੀ, ਕਿਉਂਕਿ ਉਸ ਚੀਜ਼ ਨੂੰ ਜਦੋਂ ਇਤਿਹਾਸ ਵੇਖਦੇ ਆ ਨਾ, ਤੇ ਫਿਰ ਸੰਗਤ ਆਉਂਦੀ ਹੈ ਕਈ ਵਾਰੀ, ਕਹਿੰਦੀ ਬਾਬਾ ਜੀ ਇਸ ਤਰ੍ਹਾਂ ਕਰਕੇ ਸਾਨੂੰ ਆਹ ਰੋਗ ਲੱਗਦਾ ਹੈ, ਤੇ ਆਪਾਂ ਫਿਰ ਉਹਨਾਂ ਦਾ ਜਿਹੜਾ ਉਪਦੇਸ਼ ਆ ਉਹੀ ਅੱਗੇ ਕਰ ਦਿੰਦੇ ਆ ਕਿ ਕੋਈ ਨਹੀਂ, ਤੁਸੀਂ ਜਲ ਛਕੋ।
ਹਾਂਜੀ, ਬਾਬਾ ਜੀ, ਕਿਹੜੇ ਕਿਹੜੇ ਰੋਗ ਜਿਹਨੂੰ ਲੈ ਕੇ ਜਿਹੜੀ ਸੰਗਤ ਇੱਥੇ ਆਉਂਦੀ, ਕਿਹੜੇ ਕਿਹੜੇ ਰੋਗ ਜਿਹੜੇ ਕੱਟੇ ਜਾਂਦੇ ਖਾਸ ਕਰਕੇ ਜਿੱਦਾਂ ਗੁਰਦੁਆਰਾ ਸਾਹਿਬ
ਦੇ? ਹੁਣ ਬਾਬਾ ਜੀ ਨੇ ਜਿਵੇਂ ਬਾਬਾ ਦਲੀਪ ਸਿੰਘ ਦਾ ਕੋਹੜ ਦਾ ਰੋਗ ਦੂਰ ਦੂਰ ਕੀਤਾ ਸੀਗਾ।
ਹਾਂਜੀ ਹਾਂਜੀ, ਉੱਥੇ ਖੂਹੀ ਦੇ ਵਿੱਚ ਇਸ਼ਨਾਨ ਕਰਕੇ ਨਾ।
ਹਾਂਜੀ ਹਾਂਜੀ, ਤੇ ਉਹ ਇਸ ਤਰ੍ਹਾਂ ਫਿਰ ਇੱਥੇ ਵੀ ਆਪਾਂ ਜੇ ਕੋਈ ਆਉਂਦਾ ਹੈ ਤੇ ਇਹੀ ਗੱਲ ਕਹਿੰਦੇ ਨੇ ਕਿ ਕੋਈ ਗੱਲ ਨਹੀਂ, ਤੁਸੀਂ ਜਲ ਛਕੋ, ਬਾਬਾ ਜੀ ਜਿੱਥੋਂ ਮਰਜ਼ੀ ਟੂਟੀਆਂ ਲੱਗੀਆਂ ਨੇ, ਜਿੱਥੋਂ ਮਰਜ਼ੀ ਛਕ ਲਓ।
ਠੀਕ ਠੀਕ।
ਤੇ ਉਹ ਕਿਰਪਾ ਹੋ ਜਾਂਦੀ ਹੈ। ਜਿਹੜੀ ਅਰਦਾਸ ਬੇਨਤੀ ਆਉਂਦੀ ਉਹ ਅਰਦਾਸ ਬੇਨਤੀ ਕਰਦੀ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਪੂਰੀ ਹੋ ਜਾਂਦੀ ਹੈ।
ਚਰਨਾਂ 'ਚ ਠੀਕ।
ਬੜੀ ਕਿਰਪਾ ਹੈ। ਪਿਛਲੀ ਵਾਰ ਆਏ ਹਾਂ ਪਹਿਲੇ ਸਾਲ, ਤੇ ਚਾਲੀ ਪੰਤਾਲੀ ਅਖੰਡ ਪਾਠ ਸਾਹਿਬ ਜੀ ਦੇ ਲੜੀਵਾਰ ਚੱਲਦੇ।
ਹਾਂਜੀ, ਹਾਂਜੀ।
ਉਸ ਤੋਂ ਬਾਅਦ ਫਿਰ ਪੰਜਾਹ ਸੱਠ ਹੋਏ।
ਤੇ ਇੱਕ ਤੁਸੀਂ ਹੋਰ ਮੈਨੂੰ ਗੱਲ ਦੱਸੀ ਕਿ ਜਾਬਤਾ ਸਮਾਗਮ ਹੀ ਅਸੀਂ ਹਰ ਐਤਵਾਰ ਦਾ ਐਤਵਾਰ ਬੀਬੀਆਂ ਵੱਲੋਂ ਜਿਹੜਾ ਇੱਥੇ ਕੀਤਾ ਜਾਂਦਾ ਹਨਾ?
ਹਾਂਜੀ ਹਾਂਜੀ, ਜੋ ਅੰਮ੍ਰਿਤਸਰ ਬਾਬਾ ਦੀਪ ਸਿੰਘ ਦੇ ਪਾਵਨ ਸਥਾਨ 'ਤੇ ਜੋ ਚੁਪਹਿਰਾ ਸਾਹਿਬ ਦੀ ਸੇਵਾ ਚੱਲਦੀ ਹੈ ਨਾ, ਉਹ ਅਸੀਂ ਵੀ ਤਕਰੀਬਨ ਦੋ ਕੁ ਮਹੀਨੇ ਹੋ ਗਏ ਆ ਇੱਥੇ ਆਰੰਭ ਕੀਤੇ ਨੂੰ।
ਇੱਥੇ ਚਲਾਉਂਦੇ ਨੂੰ, ਠੀਕ ਠੀਕ।
ਤੇ ਸਾਡੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਬੜੇ ਸੁਲਝੇ ਹੋਏ ਨੇ, ਭਾਈ ਲਖਵਿੰਦਰ ਸਿੰਘ ਲੋਢੀਆ।
ਠੀਕ ਹੈ।
ਉਹਨਾਂ ਦੇ ਨਾਲ ਕਮੇਟੀ ਜਿਹੜੀ ਆ ਤੇ ਸੰਗਤਾਂ ਵੀ ਬੜੀ ਕਿਰਪਾ ਨਾਲ ਚੜ੍ਹਦੀ ਕਲਾ ਨਾਲ ਸਾਥ ਦਿੰਦੇ ਨੇ।
ਠੀਕ।
ਤਕਰੀਬਨ ਡੇਢ ਦੋ ਸੌ ਸਰੀਰ ਜਿਹੜਾ ਹੈ ਐਤਵਾਰ ਜੁੜ ਕੇ ਤੇ ਚੁਪਹਿਰੇ ਸਾਹਿਬ ਦੀ ਸੇਵਾ ਕਰਦੇ ਨੇ। ਨਾਲ ਜਿਹੜੀ ਆ ਉਹਦੇ ਵਿੱਚ ਜਿਵੇਂ ਪੰਦਰਾਂ ਮਿੰਟ ਦਾ ਸਮਾਂ ਹੁੰਦਾ ਹੈ ਚਾਹ ਪਾਣੀ ਦਾ, ਉਹ ਵੀ ਸੰਗਤ ਵੱਲੋਂ ਹੁੰਦੀ ਹੈ। ਸਮਾਪਤੀ ਤੋਂ ਬਾਅਦ ਫਿਰ ਲੰਗਰ ਪਾਣੀ ਵੀ ਚੱਲਦਾ ਹੈ, ਉਹ ਵੀ ਸੰਗਤ ਵੱਲੋਂ। ਜਿਵੇਂ ਹੁਣ ਆਪਾਂ ਲਾ ਲਈਏ ਤਾਂ ਦੋ ਐਤਵਾਰ ਦਾ ਜਿਹੜਾ ਲੰਗਰ ਆ ਉਹ ਬੁੱਕ ਆ। ਮਹਾਂਪੁਰਖਾਂ ਦੀ ਇੰਨੀ ਕੁ ਕਿਰਪਾ ਹੈ।
ਮੈਂ ਤਾਂ ਕਹਿੰਦਾ ਫਿਰ ਆਖਰ ਤੇ ਇਹ ਵੀ ਇਹ ਵੀ ਗੱਲ ਮੈਂ ਕਹਿਣ ਕਰਨਾ ਚਾਹਾਂਗਾ ਕਿ ਤੁਸੀਂ ਵੀ ਬਹੁਤ ਕਰਮਾਂ ਵਡਭਾਗਾਂ ਵਾਲੇ ਹੋ, ਇੱਦਾਂ ਦੇ ਸੰਤਾਂ ਮਹਾਂਪੁਰਸ਼ਾਂ ਦੇ ਚਰਨਾਂ ਦੀ ਜਿਹੜੀ ਸੇਵਾ ਨਿਭਾ ਰਹੇ ਤੁਸੀਂ ਜਿੱਦਾਂ।
ਬੜੀ ਕਿਰਪਾ ਹੈ ਮਹਾਂਪੁਰਖਾਂ ਦੀ। ਧੰਨ ਬਾਬਾ ਨੈਣਾ ਸਿੰਘ ਜੀ।
ਹਾਂਜੀ।
ਜਦੋਂ ਉਹਨਾਂ ਨੂੰ ਯਾਦ ਕਰੀਦਾ ਤਾਂ ਇੱਕ ਵਾਰੀ ਚਿਹਰਾ ਜਿਹੜਾ ਨਾ ਤਨ ਮਨ ਖਿੜ ਜਾਂਦਾ ਹੈ, ਆਨੰਦ ਵਿੱਚ ਆ ਜਾਂਦਾ ਹੈ।
ਠੀਕ ਠੀਕ, ਠੀਕ ਠੀਕ।
ਤੇ ਬੜਾ ਕੁਛ ਇਸ ਸਥਾਨ ਤੋਂ ਮਿਲ ਰਿਹਾ ਤੇ ਮਹਾਰਾਜ ਦੀ ਕਿਰਪਾ ਨਾਲ ਮਿਲਦਾ ਹੀ ਰਹਿਣਾ। ਸੰਗਤਾਂ ਦੀਆਂ ਵੀ ਅਰਦਾਸਾਂ ਬੇਨਤੀਆਂ ਪੂਰੀਆਂ ਹੁੰਦੀਆਂ ਨੇ ਤੇ ਸਤਿਗੁਰੂ ਕਿਰਪਾ ਕਰਨ ਚੜ੍ਹਦੀਆਂ ਕਲਾ।
ਇੱਕ ਹੋਰ ਮੈਂ ਚੀਜ਼ ਤੁਹਾਡੇ ਨਾਲ ਗੱਲਬਾਤ ਕਰ, ਜਿਹੜੀ ਸੇਵਾ ਚੱਲਦੀ ਵੀ ਇਹ ਕਾਹਦੀ ਸੇਵਾ ਚੱਲਦੀ? ਉੱਦਾਂ ਤਾਂ ਮੈਂ ਤੁਹਾਨੂੰ ਦੱਸ ਹੀ ਦਿੱਤਾ ਸੰਗਤੋ, ਇੱਕ ਵਾਰੀ ਬਾਬਾ ਜੀ ਦੇ ਮੂੰਹ ਵੀ ਤੁਸੀਂ ਸੁਣ ਸਕਦੇ ਹੋ। ਕਾਹਦੀ ਸੇਵਾ ਬਾਬਾ ਜੀ ਚੱਲਦੀ ਵੀ ਹੈ ਗੁਰਦੁਆਰਾ
ਹਾਂਜੀ, ਸੇਵਾ ਜਿਵੇਂ ਨਾ ਸਾਡੇ ਕੋਲ ਲੰਗਰ ਤਿਆਰ ਹੁੰਦਾ।
ਹਾਂਜੀ।
ਲੰਗਰ ਤਿਆਰ ਨੂੰ ਕਰਨ ਵਾਸਤੇ ਜਿਹੜੀ ਉਹ ਜਗ੍ਹਾ ਹੈ ਉਹ ਨਹੀਂ ਸੀ ਹੈਗੀ।
ਹਾਂਜੀ।
ਉਹ ਕਦੀ ਅਸੀਂ ਹੋਸਪਿਟਲ 'ਚ ਬਣਾਉਂਦੇ ਹਾਂ, ਕਦੀ ਕਿਸੇ ਪਾਸੇ ਬਣਾਉਂਦੇ ਹਾਂ।
ਹੂੰ
ਅਤੇ ਇਹ ਫਿਰ ਜਿਹੜੀ ਜਗ੍ਹਾ ਹੈ ਕਿਸੇ ਦੀ ਹੀ, ਆਪਣੇ ਜਿਵੇਂ ਭਾਈ ਧਰਮ ਸਿੰਘ ਜੀ ਆ, ਆਪਣੇ ਸਕੀਮੀ ਹੈ, ਉਹਨਾਂ ਨੇ ਸਾਨੂੰ ਇਹ ਦੋ ਕੁ ਮਰਲੇ ਜਿਹੜੀ ਜਗ੍ਹਾ ਉਹ ਦਿੱਤੀ ਗੁਰੂ ਘਰ ਨੂੰ ਲੰਗਰ ਵਾਸਤੇ।
ਹਾਂਜੀ, ਹਾਂਜੀ, ਮਤਲਬ ਇਹ ਲੰਗਰ ਵਾਸਤੇ ਜਗ੍ਹਾ ਉਹਨਾਂ ਨੇ ਦਿੱਤੀ ਹੈ, ਮਤਲਬ ਸੇਵਾ 'ਚ, ਹੈ ਨਾ?
ਹਾਂਜੀ ਹਾਂਜੀ।
ਠੀਕ।
ਉਹਨਾਂ ਫਿਰ ਸਾਨੂੰ ਇਹ ਜਗ੍ਹਾ ਦਿੱਤੀ, ਉਹਦੇ ਵਿੱਚ ਫਿਰ ਅਸੀਂ ਆ ਲੰਗਰ ਹਾਲ ਦੀ ਰਸੋਈ ਜਿੱਥੇ ਤਿਆਰ ਹੋਣਾ ਲੰਗਰ, ਉਹ ਤਿਆਰ ਕਰ ਰਹੇ ਹਾਂ।
ਹਾਂਜੀ,
ਅਤੇ ਇੱਧਰ ਹੈਗਾ ਏ।
ਆ ਜਾਓ। ਬਾਬਾ ਜੀ ਸਾਨੂੰ ਦੱਸਣਗੇ ਕਿ ਕਿਹੜੀ ਕਿਹੜੀ ਸੇਵਾ ਜਿਹੜੀ ਹੈ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਚੱਲਦੀ ਪਈ ਤੇ ਕਿੰਨਾ ਵੱਲੋਂ ਤੁਸੀਂ ਸੁਣ ਹੀ ਲਿਆ। ਹਾਂਜੀ ਬਾਬਾ ਜੀ।
ਫਿਰ ਜਿਹੜਾ ਆਪਣਾ ਸਮਾਗਮ ਚੱਲਦਾ ਹੈ, ਲੜੀਵਾਰ ਸਮਾਗਮ ਚੱਲਦਾ, ਉਹਦੇ ਵਿੱਚ ਦੂਰ ਦੂਰ ਤੋਂ ਪਾਠੀ ਸਿੰਘ ਆਉਂਦੇ ਨੇ ਅਖੰਡ ਪਾਠ ਸਾਹਿਬ ਕਰਨ ਵਾਸਤੇ।
ਹਾਂਜੀ, ਹਾਂਜੀ, ਹਾਂਜੀ।
ਉਹਨਾਂ ਦੇ ਰਹਿਣ ਵਾਸਤੇ ਸਾਨੂੰ ਰਿਹਾਇਸ਼ ਦੀ ਵੀ ਜ਼ਰੂਰਤ ਸੀ, ਉਹ ਵੀ ਅਸੀਂ ਕਦੇ ਕਿਸੇ ਘਰ ਪਾਉਂਦੇ ਸਾਂ ਉਹਨਾਂ ਨੂੰ।
ਅੱਛਾ ਅੱਛਾ। ਮਤਲਬ ਜਿਹੜੇ ਪਾਠੀ ਸਿੰਘ ਆਉਂਦੇ ਉਹ ਫਿਰ ਦੂਰੋਂ ਆਉਂਦੇ ਨੇ ਤੇ ਫਿਰ ਔਖਾ ਹੋ ਜਾਂਦਾ ਰਾਤ ਨੂੰ ਜਿੱਦਾਂ ਸਮਾਗਮ ਹੁੰਦੇ ਹਨਾ।
ਉਹਨਾਂ ਵਾਸਤੇ ਫਿਰ ਅਸੀਂ ਇਹ ਜਿਹੜਾ ਇਹ ਹਾਲ ਇੱਕ ਤਿਆਰ ਕੀਤਾ।
ਇਹ ਵੱਖਰਾ ਕਮਰਾ ਜਿੱਦਾਂ ਮਤਲਬ ਕਿ।
ਹਾਂਜੀ, ਲੰਗਰ ਹਾਲ ਤਿਆਰ ਕੀਤਾ। ਇਹਦੇ ਨਾ ਨਾ ਆਪਣਾ ਪਾਠੀਆਂ ਵਾਸਤੇ ਰਹਿਣ ਵਾਸਤੇ ਰਿਹਾਇਸ਼।
ਅੱਛਾ, ਲੰਗਰ ਵਾਲੇ ਵੀ ਪਾਠੀਆਂ ਰਹਿਣ ਵਾਸਤੇ ਆ। ਠੀਕ ਠੀਕ, ਸੋਰੀ।
ਇਹਦੇ ਵਿੱਚ ਫਿਰ ਸੋਹਣੇ ਪੱਖੇ ਲਾਤੇ ਨੇ, ਏ ਸੀ ਲੱਗਾ ਹੋਇਆ, ਨਾਲ ਹੀ ਇਹਨਾਂ ਦੇ ਵਾਸ਼ਰੂਮ ਹੈ।
ਅੱਛਾ ਅੱਛਾ ਅੱਛਾ, ਬਾਥਰੂਮ ਵੀ ਨਾਲ ਹੀ ਆ।
ਵਾਸ਼ਰੂਮ
ਬਾਬਾ ਜੀ, ਕਿੰਨੇ ਕੁ ਜਿਹੜੇ ਅੰਦਰ ਜਿੱਦਾਂ ਮੰਜੇ ਮੁੰਜੇ ਉਹਦੇ ਤਾਂ ਕਾਫੀ ਅੰਦਰ ਬਹਿਣ ਦੀ ਸਹੂਲਤ ਵੀ ਹੈਗੀ ਹੈ ਨਾ?
ਹਾਂ, ਇੱਥੇ ਆਪਾਂ ਮਰ ਕੇ ਸਾਰੇ ਹੀ ਨਾ ਗੱਦੇ ਲਾ ਦਈਦੇ ਨੇ, ਗੱਦੇ ਲਾ ਦਈਦੇ ਨੇ।
ਅੱਛਾ, ਮੈਂ ਥੱਲੇ ਪੈ ਜਾਂਦੇ ਲੰਮੇ ਹਨਾ।
ਤਕਰੀਬਨ ਚਾਲੀ ਪੰਤਾਲੀ ਜਿਹੜੇ ਸਿੰਘ ਨੇ ਇੱਥੇ ਪੈ ਜਾਂਦੇ ਆ।
ਠੀਕ।
ਨਾਲ ਹੀ ਆਪਾਂ ਅਟੈਚ ਵਾਸ਼ਰੂਮ ਜਿਹੜਾ ਬਾਹਰੋਂ ਆਉਣ ਵਾਲੀ ਸੰਗਤ ਵਾਸਤੇ ਵੀ।
ਬਾਥਰੂਮ। ਤੇ ਇਹ ਵੀ ਸੇਵਾ ਪਿੰਡ ਦੇ ਵੱਲੋਂ ਹੀ ਕੀਤੀ ਗਈ ਸੀ ਸਾਰੀ
ਆਹ ਜਿਹੜੀ ਆਪਣੀ ਜਗ੍ਹਾ ਦੀ ਸੇਵਾ ਹੈ, ਇਹ ਵੀ ਕਿਸੇ ਵੱਲੋਂ ਹੀ ਕੀਤੀ ਗਈ ਆ।
ਆ ਜਗ੍ਹਾ ਦੀ? ਅੱਛਾ,
ਸਾਡੇ ਭੈਣ ਕਨਸੋ ਇੱਥੋਂ ਹੀ ਉਹਨਾਂ ਦੇ ਪਰਿਵਾਰ ਵੱਲੋਂ ਕੀਤੀ ਗਈ ਹੈ, ਪਿੰਡ ਦੇ ਪਿੰਡ ਦੇ ਨੇ।
ਮਤਲਬ ਪਿੰਡ ਦੇ ਹੀ ਨੇ ਜਿਹੜੇ ਹਨਾ?
ਅਤੇ ਵਾਸ਼ਰੂਮ ਬਹੁਤ ਵਧੀਆ ਬਣਾਏ ਨੇ, ਬਾਹਰੋਂ ਸੰਗਤ ਆਉਂਦੀ ਹੈ ਅਤੇ ਬੜੀ ਕਿਰਪਾ ਦੇ ਨਾਲ ਸਾਰੀਆਂ ਸਹੂਲਤਾਂ ਜਿਹੜੀਆਂ ਨੇ।
ਠੀਕ ਹੈ। ਅੱਛਾ ਜੀ। ਇੱਧਰ ਸਿੰਕ ਵੀ ਲੱਗੀ ਹੋਈ ਹੈ ਨਾ ਹੱਥ ਹੁੱਥ ਧੋਣ ਵਾਸਤੇ ਜਿੱਦਾਂ ਕਿ।
ਹਾਂ, ਸਿੰਘ ਪਾਠ ਸਿੰਘਾਂ ਵਾਸਤੇ ਲਾਈ ਹੋਈ।
ਮੈਂ ਤੁਹਾਨੂੰ ਅੰਦਰ ਬਾਥਰੂਮ ਦਿਖਾਉਣਾ ਚਾਹਾਂਗਾ। ਅੰਦਰ ਜਿਹੜੇ ਬਾਥਰੂਮ ਜਿਹੜੇ ਬਣੇ ਹੋਏ ਆ ਤੁਸੀਂ ਦੇਖ ਸਕਦੇ ਹੋ। ਵੇਖੋ ਆ, ਤੁਸੀਂ ਦੇਖ ਸਕਦੇ ਹੋ ਬਾਥਰੂਮ ਬਣੇ ਹੋਏ ਆ, ਤੁਸੀਂ ਅੰਦਰ ਦੇਖ ਸਕਦੇ ਹੋ।
ਇੱਧਰ ਬੀਬੀਆਂ ਵਾਸਤੇ।
ਸੰਤ ਬਾਬਾ ਨੈਣਾ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਵੀ ਨਾਲ ਦਿਖਾ ਰਹੇ ਤੇ ਜਿੱਥੇ ਸਿੰਘ ਜਿਹੜੇ ਰਾਤ ਨੂੰ ਜਿਹੜੇ ਕੀਰਤਨੀਏ ਸਿੰਘ ਜਿਹੜੇ ਆਉਂਦੇ ਆ, ਉਹਨਾਂ ਵਾਸਤੇ ਜਿਹੜੇ ਰਹਿਣ ਦੇ ਰਹਿਣ ਵਾਸਤੇ ਜਿਹੜੀ ਰਿਹਾਇਸ਼ ਵਾ ਉਹ ਵੀ ਬਣਾਈ ਗਈ ਆ, ਤੁਸੀਂ ਦੇਖ ਸਕਦੇ ਹੋ। ਬਾਬਾ ਜੀ ਸਾਨੂੰ ਦਿਖਾਉਂਦੇ ਆ। ਆ ਤੁਸੀਂ ਦੇਖ ਸਕਦੇ ਹੋ ਅੰਦਰ ਬਾਥਰੂਮ ਜਿਹੜੇ ਆ ਬਣਾਏ ਗਏ ਆ, ਤੁਸੀਂ ਦੇਖ ਸਕਦੇ ਹੋ। ਨਹਾਉਣ ਧੋਣ ਨੂੰ ਬਾਥਰੂਮ ਨੂੰ ਇੱਧਰ ਸਿੰਕਾਂ ਲੱਗੀਆਂ ਨੇ, ਤੁਸੀਂ ਦੇਖ ਸਕਦੇ ਹੋ। ਇੱਧਰ ਲੈਟਰਿੰਗ ਬਾਥਰੂਮ ਆ, ਇੱਧਰ ਵੀ ਆ ਤੁਸੀਂ ਗੀਜ਼ਰ ਲੱਗਾ ਵਾ। ਸਿਆਲਾਂ ਦੇ ਵਿੱਚ ਜਿੱਦਾਂ ਹੁਣ ਠੰਡ ਜਦੋਂ ਆਉਂਦੀ ਹੈ ਤੇ ਫਿਰ ਗੀਜ਼ਰ ਦਾ ਵੀ ਖਾਸ ਪਰ ਜਿਹੜਾ ਪ੍ਰਬੰਧ ਕੀਤਾ ਗਿਆ ਨਹਾਉਣ ਵਾਸਤੇ ਖਾਸ ਕਰਕੇ। ਤੇ ਆਓ ਹੁਣ ਤੁਹਾਨੂੰ ਅਸੀਂ ਬਾਹਰ ਲੈ ਕੇ ਚੱਲਦੇ ਹਾਂ ਤੇ ਬਾਬਾ ਜੀ ਨਾਲ ਇਹ ਜਿਹੜੀ ਇਹ ਥੋੜ੍ਹੀ ਜਿਹੀ ਇੱਕ ਉਹ ਇੱਕ ਤੇ ਜਿਹੜੀ ਹੋਰ ਗੱਲਬਾਤ ਜਿਹੜੀ ਆ ਜ਼ਰੂਰ ਸਾਂਝੀ ਕਰਾਂਗੇ। ਕੀ ਆ ਲੰਗਰ ਦਾ ਲੰਗਰ ਹਾਰ ਤੇ ਸਾਰੇ ਗੁਰਦੁਆਰਾ ਸਾਹਿਬ ਦੇ ਵਿੱਚ ਹੁੰਦਾ, ਪਰ ਅੱਜ ਤੁਹਾਨੂੰ ਅਸੀਂ ਇਹ ਸੰਤ ਬਾਬਾ ਨੈਣਾ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਜਿਹੜਾ ਪਿੰਡ ਨੰਗਲ ਲੁਬਾਣੇ ਦੇ ਵਿੱਚ ਸਥਿਤ ਆ, ਇਹ ਉਸ ਦੇ ਤੁਹਾਨੂੰ ਅਸੀਂ ਦਰਸ਼ਨ ਕਰਾਂ ਤੇ ਬਾਬਾ ਜੀ ਨੇ ਜਿਹੜੇ ਹੈੱਡ ਗ੍ਰੰਥੀ ਨੇ ਗੁਰਦੁਆਰਾ ਸਾਹਿਬ ਦੇ, ਉਹਨਾਂ ਨੇ ਸਾਨੂੰ ਇਤਿਹਾਸ ਵੀ ਦੱਸਿਆ ਵਾ ਤੇ ਨਾਲ ਸਾਨੂੰ ਗੁਰਦੁਆਰਾ ਸਾਹਿਬ ਦੀ ਸੈਰ ਵੀ ਕਰਾ ਰਹੇ ਨੇ। ਆ ਤੁਸੀਂ ਦੇਖ ਸਕਦੇ ਹੋ, ਇਹ ਲੰਗਰ ਹਾਲ ਹੈ ਜੀ ਬਾਬਾ ਨੈਣਾ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਦਾ। ਵੇਖੋ ਲੰਗਰ ਹਾਲ ਬੜਾ ਖੂਬਸੂਰਤ। ਬਾਬਾ ਜੀ, ਇਹ ਟਾਇਲ ਲੱਗੀ ਕਿ ਪੱਥਰ ਹੈ?
ਇਹ ਟਾਇਲ ਲੱਗੀ।
ਅੱਛਾ, ਥੱਲੇ ਟਾਇਲ ਲੱਗੀ।
ਇਹ ਥੱਲੇ ਟਾਇਲ ਲੱਗੀ।
ਇਹ ਵੀ ਸੰਗਤਾਂ ਦੇ ਸਹਿਯੋਗ ਨਾਲ ਹੀ?
ਬੜੀ ਕਿਰਪਾ ਨਾਲ ਸੰਗਤ ਦਾ ਸਹਿਯੋਗ ਮਿਲਿਆ।
ਅੱਛਾ ਜੀ।
ਬਹੁਤ ਸਹਿਯੋਗ ਮਿਲਿਆ ਸੰਗਤ ਦਾ।
ਠੀਕ। ਤੇ ਭਾਂਡੇ ਭੁੰਡੇ ਧੋਣ ਨੂੰ ਮੈਨੂੰ ਲੱਗਦਾ ਇੱਧਰ ਹੀ ਹੈ ਸ਼ਾਇਦ, ਹਨਾ?
ਆਹ ਬਣਾਈ ਆ।
ਇਹ ਹੋਦੀਆਂ ਬਣਾਈਆਂ ਭਾਂਡੇ ਧੋਣ ਨੂੰ।
ਹਾਂਜੀ ਹਾਂਜੀ ਆਹ ਐਤਵਾਰ ਜਦੋਂ ਆਪਾਂ ਲੰਗਰ ਚੱਲਦਾ ਸੀ, ਇੱਥੇ ਫਿਰ ਜੂਠੇ ਭਾਂਡੇ ਰੱਖਣ ਨੂੰ ਜਿਹੜਾ ਨਾ ਮੁਸ਼ਕਲ ਆਉਂਦੀ ਸੀ।
ਹਾਂਜੀ, ਠੀਕ ਠੀਕ।
ਤੇ ਆਹ ਹੁਣੇ ਹੀ ਆ ਚਾਰ ਪੰਜ ਦਿਨ ਹੋ ਗਏ।
ਜਿਹੜੀ ਸੰਗਤ ਲੰਗਰ ਪ੍ਰਸ਼ਾਦਾ ਛਕਦੀ ਪਈ, ਜੂਠੇ ਭਾਂਡੇ ਇੱਥੋਂ ਚੱਕ ਕੇ ਤੇ ਫਿਰ ਸੇਵਾਦਾਰ ਗਾੜੀ ਫਿਰ ਧੋਂਦੇ ਆ, ਹਨਾ?
ਅੱਗੇ ਧੋਈ ਜਾਂਦੇ ਉਹ ਫਿਰ ਇੱਥੇ ਅ,
ਇਹ ਤਾਂ ਸਭ ਤੋਂ ਵਧੀਆ ਵਧੀਆ ਉਪਰਾਲਾ ਕੀਤਾ ਤੁਸੀਂ।
ਬੜੀ ਕਿਰਪਾ ਸੰਗਤ ਨੇ ਇੱਕ ਵਾਸ਼ਿੰਗ ਮਸ਼ੀਨ, ਵਾਟਰ ਕੂਲਰ ਸੰਗਤ ਵੱਲੋਂ ਇਹ ਹੋਇਆ।
ਅੱਛਾ ਜੀ। ਭਾਈ ਸਾਰੇ ਸੰਗਤ ਵੱਲੋਂ ਹੀ ਚੜਾਵਾ ਚੜਿਆ ਜਿੰਨਾ ਵੀ ਚੜਿਆ, ਹਨਾ?
ਬੜੀ ਕਿਰਪਾ ਸੰਗਤ ਦੀ। ਤੇ ਹੁਣ ਇੱਧਰ ਕਰਾਂਗੇ ਤਿਆਰੀ ਜਦੋਂ ਮਹਾਰਾਜ ਉੱਧਰ ਸੇਵਾ ਆਰੰਭ।
ਆ ਮੈਨੂੰ ਤੇ ਲੱਗਦਾ ਆਹ ਜਿਹੜੀਆਂ ਦੋ ਲੱਗੀਆਂ ਨੇ, ਆ ਜਿਹੜੀਆਂ ਤੁਸੀਂ ਬਹਿਣ ਨੂੰ, ਜਿਹਦਾ ਕੋਈ ਬਜ਼ੁਰਗ ਆ ਜਾਵੇ ਉਹਦੇ ਵਾਸਤੇ ਸ਼ਾਇਦ।
ਉਹਨਾਂ ਵਾਸਤੇ ਇਹ ਵੀ ਤੇ
ਜਿਨ੍ਹਾਂ ਦੇ ਗੋਡੇ ਗਾਡੇ ਨਹੀਂ ਤੁਰਦੇ ਜਾਂ ਬਜ਼ੁਰਗ ਨੇ
ਜਿੰਨਾ ਕੋ ਨਹੀਂ ਬੈਠਣ ਹੁੰਦਾ, ਉਹਨਾਂ ਵਾਸਤੇ ਫਿਰ ਇਹ ਥੜੀਆਂ ਬਣਾਈਆਂ ਨੇ। ਲੰਗਰ ਇੱਥੇ ਬੈਠ ਕੇ ਬੜੇ ਸੋਹਣੇ ਤਰੀਕੇ ਨਾਲ ਛਕ ਲੈਂਦੇ ਨੇ।
ਠੀਕ ਠੀਕ ਠੀਕ।
ਕਿਉਂਕਿ ਹਰੇਕ ਮ- ਮਨੁੱਖ ਥੱਲੇ ਨਹੀਂ ਬੈਠ ਸਕਦਾ।
ਹਾਂਜੀ, ਗੋਡਿਆਂ ਕਰਕੇ ਜਿੱਦਾਂ ਕਈ ਨੂੰ ਪ੍ਰੋਬਲਮ ਹੁੰਦੀ ਜਿੱਦਾਂ।
ਤੇ ਸਹੂਲਤ ਹਾਂਜੀ, ਤੇ ਉਹ ਫਿਰ ਸਹੂਲਤ ਵਾਸਤੇ ਜਿਹੜੇ ਨੇ ਇਹ ਥੜੀਆਂ ਬਣਾਈਆਂ।
ਇੱਧਰ ਵੀ ਗੁਰੂ ਜੀ, ਇਹ ਸੰਤ ਬਾਬਾ ਨੈਣਾ ਸਿੰਘ ਜੀ ਦਾ ਇਤਿਹਾਸਕ ਗੁਰਦੁਆਰਾ ਸਾਹਿਬ, ਜਿਹੜੀ ਤੁਸੀਂ ਵੀਡੀਓ ਦੇਖ ਰਹੇ ਸੀ ਕਿ ਅਸੀਂ ਪਿੰਡ ਨੰਗਲ ਲੁਬਾਣੇ ਦੇ ਵਿੱਚ ਆਏ ਹਾਂ, ਹਲਕਾ ਭੁਲੱਥ ਦੀ ਬੁੱਕਲ ਦੇ ਵਿੱਚ ਵਸਿਆ ਹੋਇਆ ਪਿੰਡ। ਮੈਂ ਤੁਹਾਨੂੰ ਵੀਡੀਓ ਚੱਲਣ ਤੋਂ ਪਹਿਲਾਂ ਵੀ ਦੱਸਿਆ ਸੀ, ਇੱਕ ਵਾਰ ਮੈਂ ਫੇਰ ਦੱਸ ਦੇਣਾ ਚਾਹੁੰਦਾ ਕਿ ਸੰਤ ਬਾਬਾ ਨੈਣਾ ਸਿੰਘ ਜੀ ਦਾ ਜਿਹੜਾ ਕ- ਇਤਿਹਾਸ ਆ, ਜਿਹੜੇ ਬਾਬਾ ਜੀ ਨੇ ਇੱਥੋਂ ਦੇ ਜਿਹੜੇ ਹੈੱਡ ਗ੍ਰੰਥੀ ਨੇ, ਤੇ ਉਹਨਾਂ ਨਾਲ ਅਸੀਂ ਗੱਲਬਾਤ ਸਾਰੀ ਕਰ ਲਈ ਹੈ। ਤੁਸੀਂ ਦੇਖਿਆ ਹੋਵੇਗਾ ਵੀਡੀਓ ਦੇ ਵਿੱਚ। ਤੇ ਪਿੱਛੇ ਅਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਜਿਹੜਾ ਲੰਗਰ ਹਾਲ ਆ, ਜਿੱਦਾਂ ਪਾਠੀ ਸਿੰਘਾਂ ਵਾਸਤੇ ਰਹਿਣ ਦੀ ਜਿਹੜੀ ਜਗ੍ਹਾ ਵਾ, ਇਹ ਜਿੱਦਾਂ ਅੰਦਰ ਕਮਰਾ ਵਾ, ਸੁੱਖ ਸਹੂਲਤ ਬਹੁਤ ਜ਼ਿਆਦਾ ਜਿਹੜੀ ਇੱਥੇ ਗੁਰਦੁਆਰਾ ਸਾਹਿਬ ਦੇ ਅੰਦਰ ਜਿਹੜੀ ਬਣਾਈ ਗਈ ਆ, ਸੰਗਤ ਵਾਸਤੇ ਵੀ ਬਣਾਈ ਗਈ ਹੈ ਤੇ ਜਿਹੜੇ ਪਾਠੀ ਸਿੰਘ ਜਾਂ ਕੋਈ ਵੀ ਕੀਰਤਨੀਏ ਜਿਹੜੇ ਦੂਰੋਂ ਦੂਰੋਂ ਆਉਂਦੇ ਨੇ, ਉਹਨਾਂ ਵਾਸਤੇ ਜਿਹੜੀ ਰਹਿਣ ਦੀ ਜਿਹੜੀ ਆ ਰਿਹਾਇਸ਼ ਜਿਹੜੀ ਆ ਬਣਾਈ ਗਈ ਆ। ਤੇ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਇਹ ਵੀਡੀਓ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਇੱਕ ਨਵੀਂ ਵੀਡੀਓ ਦੇ ਨਾਲ ਤੁਹਾਨੂੰ ਅਸੀਂ ਫੇਰ ਮਿਲਾਂਗੇ ਜੀ। ਹਰਪ੍ਰੀਤ ਸਿੰਘ ਕੋਤੜੇ ਨੂੰ ਦਵੋ ਇਜਾਜ਼ਤ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।